ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਚੀਰ ਰਹੇ ਜੀ ਪਿਆਜ਼। ਅੱਜ ਆਪਾਂ ਤੁਹਾਡੇ ਲਈ ਇੱਕ ਸਪੈਸ਼ਲ ਵੀਡੀਓ ਲੈ ਕੇ ਆਉਣ ਲੱਗੇ ਹਾਂ ਅਲੱਗ ਜੀ। ਵੀਡੀਓ ਤਾਂ ਪਹਿਲੇ ਆਪਾਂ ਨੇ ਬਹੁਤ ਬਣਾਈਆਂ ਨੇ, ਪਰ ਅੱਜ ਸਭ ਤੋਂ ਅਲੱਗ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਜੀ ਚੈਲੰਜ। ਅੱਜ ਆਪਾਂ ਚੈਲੰਜ ਵੀਡੀਓ ਬਣਾਵਾਂਗੇ। ਪਹਿਲਾਂ ਆਪਣੇ ਕੜਾਹੀ ਦੇ ਵਿੱਚ ਥੋੜ੍ਹਾ ਦੇਸੀ ਘਿਓ ਪਾ ਦਈਏ, ਬਾਕੀ ਗੱਲਬਾਤ ਆਪਾਂ ਅੱਗੇ ਕਰਦੇ। ਤੇ ਤੁਸੀਂ ਇਹ ਮੈਗੀ ਦੇਖ ਰਹੇ ਹੋ, ਤੇ ਅੱਜ ਆਪਾਂ ਕਰਾਂਗੇ ਜੀ ਮੈਗੀ ਚੈਲੰਜ। ਤੇ ਇੱਧਰ ਆਪਾਂ ਚੀਰ ਰਹੇ ਹਾਂ ਪਿਆਜ਼ ਮੈਗੀ 'ਚ ਪਾਉਣ ਵਾਸਤੇ, ਕਿਉਂਕਿ ਸਿੰਪਲ ਜੀ ਮੈਗੀ ਸਾਨੂੰ ਸਵਾਦ ਨਹੀਂ ਲੱਗਦੀ ਹੈਗੀ, ਹਨਾ। ਤੇ ਚੈਲੰਜ ਕੌਣ ਕੌਣ ਕਰੂਗਾ, ਤੁਹਾਨੂੰ ਉਹ ਵੀ ਦੱਸ ਦਿੰਦੀ ਹਾਂ। ਚੈਲੰਜ ਕਰੂੰਗੀ ਜੀ ਮੈਂ ਤੇ ਸਰਦਾਰ ਜੀ। ਅੱਜ ਮੇਰੇ ਤੇ ਸਰਦਾਰ ਜੀ ਦੇ ਵਿੱਚ ਮੈਗੀ ਦਾ ਚੈਲੰਜ ਹੋਊਗਾ ਪਹਿਲੀ ਵਾਰੀ। ਤੇ ਤੁਸੀਂ ਸਾਰਿਆਂ ਨੇ ਵੀਡੀਓ ਨੂੰ ਜ਼ਰੂਰ ਸਪੋਰਟ ਕਰਨਾ ਹੈ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰਨਾ ਹੈ ਜੀ। ਲਓ ਜੀ, ਪਹਿਲਾਂ ਆਪਾਂ ਮੈਗੀ ਬਣਾ ਲਈਏ, ਮੈਗੀ ਨੂੰ ਤੜਕਾ ਲਾਈਏ। ਇੱਧਰ ਇੱਧਰ ਆਪਣੇ ਦੇਸੀ ਘਿਓ ਪਾ ਲਿਆ ਇਹਦੇ ਵਿੱਚ, ਤੇ ਇਹ ਇੱਕ ਪਿਆਜ਼ ਹੈ, ਪਿਆਜ਼ ਨੂੰ ਭੁੰਨ ਲਾਂਗੇ ਹਲਕਾ ਜਿਹਾ। ਆ ਦੇਖੋ ਜੀ। ਲਓ ਜੀ, ਉਦਮ ਵਾਸਤੇ ਮੈਗੀ ਆਪਾਂ ਨੇ ਬਣਾਣੀ ਨਹੀਂ ਹੈਗੀ, ਕਿਉਂਕਿ ਉਦਮ ਨੇ ਪਿਆਜ਼ ਖਾਣੇ ਨਹੀਂ ਹੈਗੇ, ਹਨਾ। ਤੇ ਉਦੋਂ ਕਹਿੰਦਾ ਮੈਂ ਤਾਂ ਪੌਪਕੌਰਨ ਬਣਾ ਕੇ ਖਾਊਂਗਾ। ਉਦਮ ਨੇ ਬਣਾ ਲਿਆ ਆਪਣੇ ਪੌਪਕੌਰਨ, ਤੇ ਮੈਂ ਤੇ ਸਰਦਾਰ ਜੀ।
ਘੱਟ ਘੱਟ ਪਾਣਾ, ਘੱਟ ਪਾ ਦੇ।
ਕਿੰਨਾ ਕੁ ਪਾਵਾਂ?
ਸੁੱਕੀ ਬਣਾਉਣੀ ਹੈ ਤਾਂ ਮੈਂ ਛੋਟਾ ਪਾ ਦੇ, ਜੇ ਪਾਣੀ ਵਾਲੀ ਬਣਾਉਣੀ ਹੈ ਤਾਂ ਅੱਧੇ ਕਿਲੋ ਦਾ ਪਾ ਦੇ।
ਆ ਸਵੇਰੇ ਨੇ ਉਹ ਬਣਾਏ ਨੇ ਬ੍ਰੈਡ, ਟੋਸਟ ਵਾਲੇ ਬ੍ਰੈਡ। ਅੱਜ ਛੁੱਟੀ ਦਾ ਮਜ਼ਾ ਲਿਆ ਜਾ ਰਿਹਾ ਤੇ ਉੱਪਰੋਂ ਪੈ ਰਿਹਾ ਮੀਂਹ। ਨਾਲੇ ਮੀਂਹ ਦਾ ਮਜ਼ਾ, ਨਾਲੇ ਛੁੱਟੀ ਦਾ ਮਜ਼ਾ ਹੈ। ਫੁੱਲ ਫਾਇਦਾ ਚੱਕਿਆ ਜਾ ਰਿਹਾ ਛੁੱਟੀ ਤੇ ਮੀਂਹ ਦਾ। ਉਹਦੇ ਮੈਂ ਸਾਰਾ ਸਮਾਨ ਹੁਣ ਚੱਕਦੀ ਉੱਪਰ ਤੇ, ਠੀਕ ਹੈ। ਲੋ ਜੀ, ਪਿਆਜ਼ ਆਪਾਂ ਨੇ ਹਲਕੇ ਜਿਹੇ ਭੁੰਨ ਲਏ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਅਲੱਗ ਤੋਂ ਨਮਕ ਮਿਰਚ। ਇੰਨਾ ਕੁ ਪਾਵਾਂਗੇ ਨਮਕ, ਕਾਲੀ ਮਿਰਚ, ਥੋੜੀ ਜਿਹੀ ਕੁ ਪਾ ਦਾਂਗੇ ਲਾਲ ਮਿਰਚ। ਲਓ ਜੀ, ਇਹ ਇੱਕ ਟਮਾਟਰ ਪਾ ਦਾਂਗੇ ਆਪਾਂ ਵਿੱਚ।
ਹੋਰ ਨਹੀਂ ਪਾਉਣਾ ਥੋੜਾ ਜ਼ਿਆਦਾ ਇੰਨੇ ਮਸਾਲਾ ਪਾ ਮੈਂ ਇੰਨੀ ਚਿੱਟੀ ਚਿੱਟੀ ਖਾ ਇਹਦੇ ਉੱਪਰ। ਲੋ ਜੀ, ਇਹ ਮੈਗੀ ਆਪਾਂ ਨੇ ਲੈ ਲਈ ਤੇ ਹੁਣ ਇਹਨੂੰ ਤੋੜ ਤੋੜ ਕੇ ਇਹਦੇ ਵਿੱਚ ਪਾ ਦਾਂਗੇ। ਲੋ ਜੀ, ਵਿੱਚੇ ਪਾ ਦਾਂਗੇ ਆਪਾਂ ਮਸਾਲਾ।
ਥੋੜਾ ਭਾਈ।
ਮਸਾਲੇ ਦੇ ਬਿਨਾਂ ਕਾਕੀ ਮੈਗੀ ਖਾਣੀ ਖਾਣੀ।
ਕਹਿੰਦਾ ਹੈ ਟਮਾਟਰ ਟਮੂਟਰ ਵਿੱਚ।
ਪਾ ਤੇ ਟਮਾਟਰ ਤਾਂ। ਲੋ ਜੀ, ਹੁਣ ਆਪਾਂ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਢੱਕ ਦਾਂਗੇ ਥੋੜੀ ਦੇਰ ਲਈ। ਲੋ ਜੀ, ਇੰਨੇ ਆਪਣੀ ਮੈਗੀ ਬਣਦੀ ਨੇ, ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਈਏ। ਹੁਣ ਤਾਂ ਮੀਂਹ ਜਿਹੜਾ ਹਟ ਗਿਆ, ਸਵੇਰ ਦਾ ਨਹੀਂ ਵਾਧੂ ਮੀਂਹ ਪੈ ਰਿਹਾ ਸੀਗਾ। ਤੇ ਸਰਦਾਰ ਜੀ ਉਦਮ ਨਾਲ ਖਾਣ ਲੱਗੇ ਪੌਪਕੌਰਨ। ਮੈਂ ਕਿਹਾ ਤੁਸੀਂ ਮੇਰੇ ਤੋਂ ਕਿਆ ਜਿੱਤ ਜੂਗੇ ਫਿਰ ਜੇ ਤੁਸੀਂ ਪੌਪਕੌਰਨ ਹੀ ਖਾ ਲਏ ਰੱਜ ਗਏ ਹਨਾ। ਚਲੋ ਬਾਕੀ ਦੇਖਦੇ ਆਂ, ਐਨ ਮੌਕੇ ਜਾ ਕੇ ਪਤਾ ਨਹੀਂ ਲੱਗਦਾ ਵੀ ਕਿਹੜਾ ਜਿੱਤ ਸਕਦਾ ਹੈ। ਫਸਟ ਟਾਈਮ ਆਪਾਂ ਚੈਲੰਜ ਕਰਨ ਲੱਗੇ ਹਾਂ ਹਨਾ, ਉਹ ਵੀ ਮੈਗੀ ਦਾ। ਤੇ ਬਾਕੀ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਮੈਂ ਮਤਲਬ ਕਿ ਚੈਲੰਜ ਵਾਲੀਆਂ ਵਧੀਆ ਲੱਗੇ ਤਾਂ ਆਪਾਂ ਤੁਹਾਡੇ ਲਈ ਹੋਰ ਨਵੀਂ ਤੋਂ ਨਵੀਂ ਵੀਡੀਓਜ਼ ਲੈ ਕੇ ਆਵਾਂਗੇ ਚੈਲੰਜ ਵਾਲੀਆਂ ਹਨਾ। ਤੇ ਆ ਦੇਖੋ ਇੱਧਰ ਮੀਂਹ ਪਿਆ ਸੀਗਾ ਤੇ ਵਿਹੜੇ ਦੀ ਸਫਾਈਆਂ ਆਪਾਂ ਨੇ ਹਜੇ ਕਰਨੀਆਂ ਨੇ। ਮੀਂਹ ਹੈ ਜਿਹੜਾ ਕਰਨ ਨਹੀਂ ਦਿੰਦਾ, ਜੇ ਮੀਂਹ ਹਟ ਜਾਂਦਾ ਤਾਂ ਧੁੱਪ ਜਿਹੜੀ ਉਹ ਬਹੁਤ ਜ਼ਿਆਦਾ ਚੜ੍ਹ ਜਾਂਦੀ ਹੈ ਹਨਾ। ਚਲੋ ਜੀ, ਆਪਾਂ ਜਾ ਕੇ ਮੈਗੀ ਦੇਖੀਏ। ਮੈਂ ਮੈਗੀ ਰੱਖ ਕੇ ਥੋੜ੍ਹੇ ਭਾਂਡੇ ਪਏ ਸੀਗੇ ਉਹ ਮਾਂਜ ਤੇ, ਤੇ ਹੁਣ ਆਪਾਂ ਮੈਗੀ ਦੇਖਦੇ ਹਾਂ। ਤੇ ਮੀਂਹ ਕਾਰਨ ਜਿਹੜਾ ਆਪਣਾ ਸਟੈਂਡ ਹੈ ਉਹ ਵੀ ਅੰਦਰ ਕਰ ਲਿਆ, ਕਿਉਂਕਿ ਸਾਰੇ ਕੱਪੜੇ ਫਿਰ ਗਿੱਲੇ ਹੋ ਜਾਣੇ ਸੀਗੇ। ਆਪਾਂ ਤੁਹਾਨੂੰ ਉੱਧਰ ਦਿਖਾ ਕੇ ਲਿਆਉਂਦੇ ਹਾਂ ਪਹਿਲਾਂ। ਆਹ ਦੇਖ ਲਓ, ਆਹ ਮੁੰਡਾ ਛੁੱਟੀ ਵਾਲੇ ਦਿਨ ਮੈਨੂੰ ਬਹੁਤ ਤੰਗ ਕਰਦਾ ਹੈ। ਨਾ ਤਾਂ ਇਹ ਨਹਾਵੇ ਛੁੱਟੀ ਵਾਲੇ ਦਿਨ, ਨਾ ਕੋਈ ਕੰਮ ਕਰੇ, ਨਾ ਕਰਨ ਦਵੇ। ਤੇ ਹੁਣ ਖਾਏ ਜਾ ਰਹੇ ਨੇ ਇੱਧਰ ਪੌਪਕੌਰਨ, ਦੇਖ ਲਓ। ਤੁਸੀਂ ਕਿਹਾ ਮੇਰੇ ਤੇ ਮੈਗੀ ਚੈਲੰਜ ਜਿੱਤੂਗੇ, ਫਿਰ ਪੌਪਕੌਰਨ ਤਾਂ ਖਾਣ ਲੱਗੇ ਵੇ।
ਹੈਲਪ ਕਰੀ ਇਸਕੀ।
ਕੋਈ ਗੱਲ ਨਹੀਂ ਫਿਰ। ਉਦਮ, ਕੌਣ ਜਿੱਤੂਗਾ? ਤੈਨੂੰ ਕੌਣ ਲੱਗਾ, ਮੰਮਾ ਜਿੱਤੂਗੀ ਕਿ ਪਾਪਾ? ਪਤਾ ਨਹੀਂ, ਚੱਲ ਦੇਖੀ ਜਾਊਗੀ ਫਿਰ। ਲਓ ਜੀ, ਚੀਟਿੰਗ ਹੋਣ ਲੱਗੀ ਸੀਗੀ, ਮੇਰੀ ਪਲੇਟ ਵਿੱਚ ਹੋਰ ਮੈਗੀ ਆਉਣ ਲੱਗੀ ਸੀਗੀ। ਉਦਮ ਆ ਜਾ।
ਮਾੜੀ ਸੋਚ ਤਾਂ ਕਿ ਅੱਗੇ ਉੱਪਰ।
ਉਦਮ, ਸੌਸ ਲੈ ਕੇ ਆਈ।
ਲੋ ਜੀ, ਆ ਮੈਗੀ ਆਪਣੀ ਦੇਖੋ ਇੱਕ ਬਰਾਬਰ ਹੈ। ਹੁਣ ਦੇਖ ਲਓ ਕਿ ਦੇਖੋ ਮੈਂ ਮੇਰੇ ਕੋਲ ਵੱਧ ਘੱਟ ਹੈ। ਹੁਣ ਤੇ ਫਿਰ ਨਾ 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 ਨਾ, ਥਾਲੀ ਚੇਂਜ ਕਰ ਲਓ, ਐ ਨਹੀਂ ਪਾਣੀ ਇੱਕ ਦੂਸਰੇ ਦਾ ਥਾਲੀ ਸੌਸ ਹੈ ਪਾਣਾ।
ਮੇਰੇ ਪਾਸ ਜ਼ਿਆਦਾ ਹੈ। ਚਲ ਮੈਡਮ ਸੋਸ ਤਾਂ ਪਾਓ।
ਲਓ ਜੀ, ਜਿਹੜਾ ਹਾਰੂਗਾ ਉਹਨੂੰ ਇਹ ਮਿਰਚ ਖਾਣੀ ਪਊਗੀ, ਠੀਕ ਹੈ, ਤੇ ਜਿਹੜਾ ਜਿੱਤੂਗਾ ਉਹਨੂੰ ਇਹ ਪੰਜਾਹ ਰੁਪਏ ਮਿਲਣਗੇ, ਠੀਕ ਹੈ। ਉਹ ਆਪਣੇ ਆਹ ਪਲੇਟ ਦੇ ਵਿੱਚ ਰੱਖ ਕੇ ਉੱਪਰ ਮਿਰਚ ਰੱਖ ਦੀ।
ਪੰਜਾਹ ਲੱਗੇ ਆਣਾ ਫਿਰ।
ਹੋਰ ਕੀ ਕਰਨਾ ਹੈ? ਉਧਰ ਸੌਸ ਲੈ ਕੇ ਆਈ। ਪਾਪਾ ਕਹਿੰਦੇ ਮੈਂ ਸੌਸ ਖਾਣੀ ਹੈ। ਠੰਡੀ ਕਰ ਲਈ ਮਾੜੀ ਜਿਹੀ, ਛੇਤੀ ਛੇਤੀ ਖਾ ਹੋ ਜੂਗੀ।
ਤੂੰ ਵੀ ਆਂਦੀ ਜਾ ਕੇ।
ਨਾ ਮੈਨੂੰ ਪਤਾ ਤਾਂ ਚੀਟਿੰਗ ਹੋਣੀ ਸੀ।
ਕਰੀ ਚੀਟਿੰਗ।
ਪਾਪਾ ਕਹਿੰਦੇ ਸੌਸ ਲਿਆਂਦੀ ਜਾ ਕੇ।
ਕਰ ਲੈ।
ਮੈਂ ਕਿਹਾ ਮੈਨੂੰ ਚੀਟਿੰਗ ਕਰਦਾ ਕਹਿੰਦੀ ਫਿਰ। ਲੋ ਜੀ, ਪਾਓ ਸੌਸ।
ਥੋੜੀ ਪਾਈ ਥੋੜੀ।
ਸੌਸ ਦਾ ਨਾਮ ਵੀ ਲੈਣਾ ਹੈ।
ਉਹ ਬਸ ਬਸ।
ਦੇਖੀ ਧੱਕੇ ਨਾਲੇ ਕੈਮੀਕਲ ਹੈ ਨਾਲੇ।
ਬਸ ਕੈਮੀਕਲ ਜ਼ਿਆਦਾ ਕੈਮੀਕਲ ਜ਼ਿਆਦਾ ਕਰ ਗਈ।
ਲੋ ਜੀ, ਟਾਈਮ ਕੋਈ ਉਹ ਨਹੀਂ ਹੈਗਾ, ਫਿਕਸ ਨਹੀਂ ਹੈਗਾ, ਬਸ ਜਿਹੜਾ ਜਿੱਤੋਂ ਪਹਿਲਾਂ ਖਾ ਲੂਗਾ ਹਨਾ ਉਹ ਜਿੱਤ ਜੂਗਾ।
ਫਿਕਸ ਨਹੀਂ ਆ।
ਟਾਈਮ ਫਿਕਸ ਨਹੀਂ ਕਰਦੇ ਹੈਗੇ ਕਿ ਟਾਈਮ ਫਿਕਸ ਕਰੀਏ ਵੀ ਪੰਜ ਮਿੰਟ ਵਿੱਚ ਖਾਣੀ ਕਰੀਏ ਫਿਕਸ।
ਯੂ ਕਰੇ ਫਿਕਸ ਤੂੰ ਪਹਿਲਾਂ ਖਾ ਲੇਂਗੀ ਹੈ ਨਾ।
ਠੰਡੀ ਜੀ ਕਰ ਲਈ ਮਾੜੀ ਜਿਹੀ।
ਉਹਦਾ ਨੂੰ ਪੁੱਛ ਲਿਆ
ਉਦਮ ਉਰੇ ਆ। ਇੱਕ ਤਾਂ ਸਾਡਾ ਉਦਮ ਉਧਰ ਉਧਰ ਭੱਜੀ ਜਾਂਦਾ, ਬੈਠੀ ਜਾਂਦੇ ਆਰਾਮ ਨਾਲ। ਕਰੀਏ ਸਟਾਰਟ। ਉਦਮ ਟਾਈਮ ਫਿਕਸ ਕਰਨਾ ਹੈ ਜਾਂ ਬਿਨਾਂ ਟਾਈਮ ਫਿਕਸ ਤੇ ਖਾਈਏ?
ਬਿਨਾਂ ਟਾਈਮ
ਬਿਨਾਂ ਟਾਈਮ ਫਿਕਸ ਤੇ, ਠੀਕ ਹੈ। ਚਲੋ ਜੀ, ਆਪਣਾ ਟਾਈਮ ਹੋ ਗਿਆ ਸ਼ੁਰੂ, ਠੀਕ ਹੈ।
ਕਰ
ਦੇਖੀ ਜਾਊਂਗੀ ਕਿਹੜਾ ਜਿੱਤੂਗਾ। ਹਾਏ ਰੱਬਾ, ਟੁੱਟ ਜਾ। ਹਾਏ ਉਦਮ ਦੇਖੀ ਠੀਕ ਆ ਰਿਹਾ ਵੀਡੀਓ ਮਾ?
ਮੇਰੇ ਕੋਲ ਜ਼ਿਆਦਾ ਪਾਈ।
ਨਹੀਂ,
ਜ਼ਿਆਦਾ ਨਹੀਂ ਪਾਈ ਹੈਗੀ ਜੀ।
ਜ਼ਿਆਦਾ ਮੰਮਾ ਕੋਲ ਲੱਗਦੀ ਹੈ।
ਹੂੰ ਅਰੇ ਉਦਮ ਵੀ ਕਹਿ ਰਿਹਾ ਮੰਮਾ ਕੋਲ ਜ਼ਿਆਦਾ ਲੱਗਦੀ ਹੈ। ਜਿਹੜਾ ਹਾਰੇਗਾ ਮਿਰਚ ਖਾਏਗਾ। ਉਹ ਦੇਖੀ ਕੀ ਆ ਗਿਆ ਬਾਹਰ, ਉਹ ਦੇਖੀ ਕੌਣ ਆ ਗਿਆ ਬਾਹਰ।
ਮੰਮਾ।
ਇਹ ਪਾਪਾ ਤੇਰੇ ਜਿੱਤਣੇ ਵਾਲਾ। ਵੈਸੇ ਵੀਡੀਓ ਚੱਲ ਵੀ ਰਹੀ ਹੈ। ਕੌਣ ਜਿੱਤਿਆ ਉਦੋਂ? ਮੈਂ ਜਿੱਤ ਗਈ।
ਮੈਂ ਜਿੱਤਿਆ।
ਹੋ ਨਹੀਂ ਸਕਦਾ, ਮੈਂ ਜਿੱਤੀ ਹਾਂ। ਤੁਸੀਂ ਦੱਸਿਓ ਜੀ ਕੌਣ ਜਿੱਤਿਆ। ਵੈਸੇ ਮੈਂ ਜਿੱਤੀ ਹਾਂ। ਮੈਂ ਪਹਿਲਾਂ ਹੀ ਸਮਝਾ, ਦੇਖ ਲਓ। ਹਾ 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 ਹਾ। ਨਾ ਪੈਸੇ ਨਹੀਂ। ਚਲ ਐਂ ਕਰੋ, ਬਹੁਤੀ ਨਹੀਂ ਖਾਣੀ, ਥੋੜੀ ਦੰਦੀ ਮਾਰ ਲਓ, ਪਨਿਸ਼ਮੈਂਟ ਆ ਆਹ।
ਸਾਫ ਹੈ ਥੋੜੀ।
ਨਾ, ਮੇਰੀ ਜ਼ਿਆਦਾ ਸਾਫ਼ ਹੈ, ਦੇਖ ਲਓ।
ਚਲੋ ਫਿਰ ਥੋੜੀ ਜਿਹੀ ਮਾਰ ਲਾ ਫਿਰ।
ਆ ਦੇਖੋ, ਥਾਲੀ ਕਿਹਦੀ ਜ਼ਿਆਦਾ ਸਾਫ਼ ਹੈ? ਮੇਰੀ ਸਾਫ਼ ਹੈ। ਮਿਰਚ ਖਾਓ, ਮਿਰਚ। ਥੋੜੀ ਜਿਹੀ ਦੰਦੀ ਮਾਰਨੀ ਹੈ, ਥੋੜੀ ਜਿਹੀ।
ਉਹ ਸਾਫ ਹੈ।
ਅੱਧੀ ਮੈਨੂੰ ਦੇ ਦੇ, ਅੱਧੀ ਮੈਂ ਖਾ ਲੂੰ।
ਮਿਰਚ ਨਹੀਂ ਖਾਣੀ। ਉਹ ਤਾਂ ਅੱਖਾਂ ਅੱਖਾਂ ਲੱਗ ਜੂਗੀ ਤੁਹਾਡੀ। ਨਾ
ਬਈ ਮੈਂ ਜਿੱਤਿਆ।
ਨਾ, ਗਲਤ ਬਾਤ, ਜਿੱਤੀ ਤਾਂ ਮੈਂ ਹੀ ਹੈ। ਚੱਲ ਨੈਕਸਟ ਚੈਲੰਜ ਕਰ ਲੂੰਗੇ ਫਿਰ ਫਿਰ ਬਰਗਰਾਂ ਦਾ ਜਾਂ ਕੁਲਚਿਆਂ ਦਾ ਚੈਲੰਜ ਕਰ ਲੂੰਗੇ। ਥੋੜੀ ਜਿਹੀ ਖਾ ਲੈ, ਥੋੜੀ ਜਿਹੀ ਖਾ ਲੈ।
ਓਹੋ, ਬਹੁਤ ਥੋੜੀ ਆ ਓਏ।
ਉਹਨੇ ਪਾਣੀ ਲਿਆਈ। ਲਓ ਜੀ, ਆਪਾਂ ਨੂੰ ਮਿਲੇ ਪੰਜਾਹ ਰੁਪਏ, ਜਿੱਤੇ ਵੀ। ਇੱਧਰ ਮਿਰਚ ਖਾਈ ਸਰਦਾਰ ਜੀ ਨੇ। ਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੈ ਨਾ ਚੈਲੰਜ ਵਾਲੀ, ਤੇ ਤੁਸੀਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਫਿਰ ਤਾਂ ਆਪਾਂ ਫਿਰ ਆਪਾਂ ਅੱਗੇ ਤੋਂ ਤੁਹਾਡੇ ਲਈ ਹੋਰ ਵਧੀਆ ਵਧੀਆ ਚੈਲੰਜ ਵਾਲੀ ਵੀਡੀਓਜ਼ ਲੈ ਕੇ ਆਵਾਂਗੇ, ਹਨਾ। ਆਹ ਦੇਖ ਲਓ, ਚਲਾਕੀ ਹੋ ਰਹੀ ਮੇਰੇ ਨਾਲ, ਕਹਿੰਦੇ ਮੈਂ ਮਿਰਚ ਖਾ ਲਈ, ਤੋੜ ਗਿਆ ਰੱਖਤੀ ਵਿੱਚ। ਚਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ।
ਪਾਣੀ ਲਿਆ ਦੇ।
ਸੋ ਫਰੈਂਡਸ, ਉਮੀਦ ਕਰਦੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਅੱਗੇ ਸ਼ੇਅਰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮੈਂ ਜਿੱਤ ਗਈ, ਚਲੋ ਪਹਿਲੀ ਵਾਰੀ ਤੇ। ਆਪਾਂ ਅੱਗੇ ਤੋਂ ਫੇਰ ਹਨਾ ਕੋਈ ਚੈਲੰਜ ਕਰਾਂਗੇ। ਲਓ ਜੀ, ਪਾਣੀ ਪੀ ਲਓ। ਕਿਉਂ ਖਾਈ ਫਿਰ ਇੰਨੀ? ਮੈਂ ਕਿਹਾ ਤਾਂ ਥੋੜੀ ਜਿਹੀ ਖਾਣੀ ਹੈ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ। ਬਾਏ ਬਾਏ ਕਰ ਦੋ ਹੁਣ। ਹਾਰਿਆ ਵਾ ਬੰਦਾ ਬਾਏ ਬਾਏ ਕਿਸ ਤਰ੍ਹਾਂ ਬੜੀ ਰੋ ਕੇ ਕਰ ਰਿਹਾ।